ਅਗਲੇ ਸਾਲ ਜਿਹੜਾ ਧਰਤੀ ਤੇ solar Strom ਆਉਣਾ, ਕੀ ਉਹ ਸੱਚਮੁੱਚ ਆਉਣਾ ਵੀ ਆ ਜਾਂ ਸਿਰਫ ਅਫਵਾਹਾਂ ਹੈ? ਕਿਉਂਕਿ ਪਹਿਲਾਂ ਬਹੁਤ ਅਫਵਾਹਾਂ ਫੈਲੀਆਂ ਸੀ ਕਿ 2012 'ਚ ਧਰਤੀ ਤਬਾਹ ਹੋ ਜੂਗੀ, ਫਲਾਨਾ ਪੱਥਰ ਐਂ ਦੀ ਲੰਘ ਗਿਆ, ਵਿੱਚ ਵੱਜੂਗਾ, ਇਹ ਹੋਊਗਾ। ਲੋਕ ਇੰਨੀਆਂ ਅਫਵਾਹਾਂ ਦੇਖ ਚੁੱਕੇ ਆ ਕਿ ਹੁਣ ਉਹ ਯਕੀਨ ਨਹੀਂ ਕਰ ਰਹੇ ਗੇ। ਯਕੀਨ ਤੁਹਾਨੂੰ ਕਰਨਾ ਪੈਣਾ ਗਾ, ਕਿਉਂਕਿ ਜ਼ੁਕਰਬਰਗ ਵਰਗੇ ਬੰਦੇ, ਬਿਲ ਗੇਟ ਵਰਗੇ ਬੰਦੇ, ਜਿਹੜਾ ਜੈਫ ਬੇਸੋਸ ਆ, ਜਿਹੜਾ ਐਮਾਜ਼ੋਨ ਦਾ ਮਾਲਕ ਆ, ਅਮੀਰ ਤੋਂ ਅਮੀਰ ਬੰਦੇ ਧਰਤੀ ਦੇ ਵਿੱਚ ਆਪਦੇ ਘਰ ਬਣਾ ਰਹੇ ਆ, ਜਿਹੜੇ solar Strom ਤੋਂ ਝੱਲਣਗੇ ਹੀ ਝੱਲਣਗੇ ਕਿ ਨਿਊਕਲੀਅਰ ਵਾਰ ਵੀ ਹੋ ਜਾਂਦੀ ਆ, ਉਹਨਾਂ ਨੂੰ ਕੱਖ ਨਹੀਂ ਹੋਣਾ ਗਾ। ਉਹਨਾਂ ਕੋਲ ਪੈਸੇ ਆ, ਮਿਲੀਅਨ ਡਾਲਰ ਦਾ ਖਰਚਾ ਕਰਕੇ ਉਹ ਧਰਤੀ ਦੇ ਵਿੱਚ ਡੂੰਘੇ ਆਪਦੇ ਘਰ ਬਣਾ ਰਹੇ ਆ। ਸੋਚੋ ਉਹਨਾਂ ਨੂੰ ਕੀ ਮਜਬੂਰੀ ਪੈ ਗਈ ਘਰ ਬਣਾਉਣ ਦੀ। 1900 ਪਹਿਲਾਂ 1859 ਦੇ ਵਿੱਚ solar Strom ਆਇਆ ਸੀ ਯਾਰ, ਤਕੜਾ ਸੀ ਜਿਹੜਾ ਪੂਰਾ। ਉਹ ਇੰਨਾ ਤਕੜਾ ਸੀ ਕਿ ਰਾਤ ਨੂੰ ਦਿਖਣ ਲੱਗ ਗਿਆ ਸੀ ਕਿ ਬੰਦਾ ਅਖਬਾਰ ਵੀ ਪੜ੍ਹ ਸਕਦਾ ਸੀਗਾ। ਉਸ ਸਮੇਂ ਸਿਰਫ ਟੈਲੀਗ੍ਰਾਮ ਸੀ, ਟੈਲੀਗ੍ਰਾਮ ਨਸ਼ਟ ਹੋ ਗਏ ਸੀ, ਕਈ ਜਗ੍ਹਾ 'ਤੇ ਅੱਗ ਲੱਗ ਗਈ ਸੀਗੀ। ਅਸਮਾਨ ਦੇ ਵਿੱਚ ਜਿਹੜੇ ਧਰਤੀ ਦੁਆਲੇ ਜਿਹੜੇ ਔਰਬਿਟ ਕਰਦੇ ਆ ਸੈਟਲਾਈਟ, ਉਸ ਸਮੇਂ ਬਹੁਤ ਘੱਟ ਗਿਣਤੀ ਸੀ, ਇੱਕ ਦੋ ਡਿੱਗੇ ਸੀ, ਲੋਕਾਂ ਨੂੰ ਪਤਾ ਨਹੀਂ ਲੱਗਿਆ। ਪਰ ਜਿਹੜਾ ਅੱਜ ਦਾ ਸਮਾਂ ਹੈ, ਹੁਣ ਜਦੋਂ solar Strom ਆਇਆ, ਇਮੈਜਿਨ ਤੁਸੀਂ ਕਰ ਸਕਦੇ ਆ ਕੀ ਹੋਊਗਾ। ਦੁਨੀਆ ਕਈ ਸੌ ਸਾਲ ਪਿੱਛੇ ਚਲੀ ਜਾਣੀ ਆ। ਹੁਣ ਧਰਤੀ ਦਾ ਔਰਬਿਟ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਸੈਟਲਾਈਟ ਕਰ ਰਹੇ ਆ, ਉਹ ਜਦੋਂ solar Strom ਦਾ ਧੱਕਾ ਵੱਜੂਗਾ ਉਹਨਾਂ ਨੂੰ, ਮੈਗਨੇਟ ਫੀਲਡ ਜਿਹੜੀ ਧਰਤੀ ਦੀ ਉਹਨੂੰ ਝੱਲ ਨਹੀਂ ਸਕੂਗੀ। ਇੰਨਾ ਸਟਰੋਂਗ ਜਿਹੜਾ solar Strom ਆਉਣਾ ਗਾ। ਜਿਹੜੇ ਉਹ ਸੈਟਲਾਈਟ ਆ, ਉਹ ਜਦੋਂ ਖਰਾਬ ਹੋਣਗੇ, ਆਪਦਾ ਸੰਤੁਲਨ ਉਹ ਗਵਾ ਬੈਠਣਗੇ, ਤਾਂ ਉਹ ਵਾਪਸ ਧਰਤੀ 'ਤੇ ਡਿੱਗਣੇ ਆ। ਠੀਕ ਉਸੇ ਤਰ੍ਹਾਂ ਜਿਹੜੇ ਡਾਇਨਾਸੌਰ ਵੇਲੇ ਡਿੱਗੇ ਸੀਗੇ, ਅੱਗ ਦੇ ਗੋਲੇ ਬਣ ਬਣ ਕੇ ਉਹ ਧਰਤੀ 'ਤੇ ਡਿੱਗਣੇ ਆ। ਉਹ ਜਿਹੜੇ ਜਿਹੜੇ ਥਾਂ 'ਤੇ ਡਿੱਗੇ, ਸੋਚੋ ਤੁਸੀਂ ਐਟਮ ਬੰਬ ਜਿੰਨੀ ਉਹ ਤਬਾਹੀ ਲਿਆ ਸਕਦੇ ਆ। ਜੇਕਰ ਉਹ ਨਹੀਂ ਵੀ ਡਿੱਗਦੇ ਤਾਂ solar Strom ਉਹ ਇੰਨਾ ਜ਼ਿਆਦਾ ਉਹ ਤਕੜਾ ਹੋਊਗਾ ਕਿ ਜਿੰਨੇ ਵੀ ਬਿਜਲੀ ਦੇ ਉਪਕਰਨ ਆ ਉਹ ਸਾਰੇ ਖਰਾਬ ਹੋ ਜਾਣਗੇ। ਤੁਸੀਂ ਕਰ ਇਹ ਸਕਦੇ ਆ ਕਿ ਆਪਦੇ ਜਿੰਨੀਆਂ ਵੀ ਚੀਜ਼ਾਂ ਪਲੱਗ ਉਹਨਾਂ ਦੇ ਕੱਢ ਕੇ ਰੱਖ ਦਿਓ, ਕਿਉਂਕਿ solar Strom ਤੋਂ ਠੀਕ 12-24 ਘੰਟੇ ਪਹਿਲਾਂ ਇੱਕ ਨੋਟੀਫਿਕੇਸ਼ਨ ਜਾਰੀ ਹੋਊਗਾ ਪੂਰੀ ਦੁਨੀਆ ਦੇ ਲਈ। ਆਟੋਮੈਟਿਕ ਤੁਸੀਂ ਪਲੱਗ ਕੱਢੇ ਹੋਏ ਆ, ਚੀਜ਼ਾਂ ਚੱਲ ਸਕਦੀਆਂ, ਖਰਾਬ ਹੋ ਸਕਦੀਆਂ, ਬਿਜਲੀ ਨਾਲ ਚੱਲਣ ਵਾਲੀ ਹਰ ਇੱਕ ਚੀਜ਼ ਖਰਾਬ ਹੋ ਸਕਦੀ ਆ। ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹ ਉੱਥੇ ਹੀ ਬੈਠੇ ਰਹਿਣਗੇ ਜਿੰਨਾ ਟਾਈਮ। ਕਈ ਜਿਹੜੇ ਅਮੀਰ ਦੇਸ਼ ਆ, ਉਹ ਤਾਂ ਆਪਾਂ ਨੂੰ 2, 4, 6 ਮਹੀਨਿਆਂ ਦੇ ਵਿੱਚ ਆਪਣੇ ਆਪ ਨੂੰ ਲੀਹ 'ਤੇ ਲਿਆਉਣਗੇ, ਕਿਉਂਕਿ ਕਿਸ਼ਤੀਆਂ ਰਾਹੀਂ ਫਿਰ ਲੋਕ ਵਿਦੇਸ਼ਾਂ ਤੋਂ ਵਾਪਸ ਆ ਸਕਦੇ ਆ। ਕਿਸ਼ਤੀਆਂ ਦੀ ਵੀ ਇੰਨੀ ਭਾਰੀ ਡਿਮਾਂਡ ਹੋਊਗੀ ਕਿ ਆਮ ਬੰਦਾ ਉਹਨਾਂ ਦਾ ਕਿਰਾਇਆ ਵੀ ਅਫੋਰਡ ਨਹੀਂ ਕਰ ਸਕੂਗਾ। ਇੰਨਾ ਜ਼ਿਆਦਾ ਖਤਰਨਾਕ solar Strom ਆਉਣ ਵਾਲਾ ਗਾ। ਦੁਨੀਆ ਸੀਰੀਅਸ ਕਿਉਂ ਨਹੀਂ ਲੈ ਰਹੀਗੀ? ਕਿਉਂਕਿ ਪਹਿਲਾਂ ਜਿਹੜੀਆਂ ਅਫਵਾਹਾਂ ਬਹੁਤ ਫੈਲ ਚੁੱਕੀਆਂ, ਅਫਵਾਹਾਂ ਤੋਂ ਅੱਕੇ ਲੋਕ ਇਹ ਖਬਰਾਂ 'ਤੇ ਯਕੀਨ ਨਹੀਂ ਕਰ ਰਹੇ ਗੇ।
solar Strom ਜੇ ਇੰਨਾ ਡਰ ਨਾ ਹੁੰਦਾ ਤਾਂ ਜਿਹੜੇ ਦੁਨੀਆ ਦੇ ਅਮੀਰ ਬੰਦੇ ਧਰਤੀ ਦੇ ਹੇਠ ਘਰ ਬਣਾਉਣ ਦੀ ਨਹੀਂ ਤੇਜ਼ੀ ਨਾ ਕਰਦੇ। ਬਿਜਲੀ ਨਾਲ ਚੱਲਣ ਵਾਲੀ ਤਕਰੀਬਨ ਹਰ ਇੱਕ ਚੀਜ਼ ਤਬਾਹ ਹੋ ਚੁੱਕੀ ਹੋਊਗੀ। ਕੋਈ ਕਿਸੇ ਨੂੰ ਫੋਨ ਨਹੀਂ ਕਰ ਸਕੂਗਾ, ਕਿਤੇ ਕੋਈ ਬਿਜਲੀ ਨਹੀਂ ਆਉਣੀਗੀ। ਦੁਬਾਰਾ ਲੀਹ 'ਤੇ ਆਉਂਦੇ ਨੂੰ ਸਿਸਟਮ, ਜਿਹੜੇ ਤੁਹਾਡੇ ਫੋਨ ਆ, ਲੈਪਟਾਪ ਆ, ਜਿੰਨੇ ਵੀ ਡਿਵਾਈਸ ਆ, ਇਹ ਸਾਰੇ ਖਤਮ ਹੋ ਜਾਣਗੇ। ਸਿਰਫ ਤੇ ਸਿਰਫ ਹੱਥ ਲਿਖਤਾਂ ਤੇ ਕਿਸ਼ਤੀਆਂ ਰਾਹੀਂ ਆਉਣਾ ਜਾਣਾ, ਇਹ ਪਤਾ ਨਹੀਂ ਕਿੰਨੇ ਸਾਲ ਚੱਲਦਾ ਰਹੂਗਾ ਬਾਅਦ ਦੇ ਵਿੱਚ। ਐਡੀ ਵੱਡੀ ਘਟਨਾ ਹੋਣ ਜਾ ਰਹੀ ਆ 2025 ਦੇ 10ਵੇਂ ਤੋਂ 11ਵੇਂ ਮਹੀਨੇ ਦਾ ਅਨੁਮਾਨ ਲਾਇਆ ਗਾ। ਇਹ ਕੋਈ ਮਜ਼ਾਕ ਨਹੀਂ ਹੈਗਾ। ਗੂਗਲ ਕਰੋ, ਸਰਚ ਕਰੋ, ਹਰ ਜਗ੍ਹਾ ਤੇ ਇਹ ਗੱਲ ਬਾਰੇ ਜਾਣਕਾਰੀ ਆ ਚੁੱਕੀ ਆ। ਜਿਹੜੇ ਉਹਦੇ ਵਿੱਚ ਜਿਹੜੇ ਖਾਲੀ ਸਪੋਟ ਆ, ਡਾਟ ਜਿਹਨੂੰ ਕਹਿ ਦਿੰਦੇ ਆ ਸਨ ਦੇ ਵਿੱਚ, ਉਹ ਬਹੁਤ ਵੱਡੇ ਹੋ ਚੁੱਕੇ ਆ। ਜਦੋਂ ਇਸ ਵਾਰੀ ਫਲੇਅਰ ਨਿਕਲਿਆ ਉਹਦਾ, ਤਾਂ ਧਰਤੀ ਉਹ ਨਹੀਂ ਚੱਲ ਸਕੂਗੀ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru. ਫੋਲੋ ਕਰ ਲਿਓ, ਸ਼ੇਅਰ ਕਰ ਦਿਓ। ਜੇ ਫੋਲੋ ਨਾ ਕੀਤਾ ਹੋ ਸਕਦਾ ਤੁਸੀਂ ਦੁਬਾਰਾ ਇਹ ਪੇਜ ਨੂੰ ਨਾ ਦੇਖ ਸਕੋ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।